ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੁਭਾਇਮਾਨ ਹੋ ਕੇ ਇਲਾਹੀ ਗੁਰਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਤਿਗੁਰ ਕਿਰਪਾ ਕਰਨ, ਸਾਡਾ ਇਹ ਸਮਾਂ ਲੇਖੇ ਵਿੱਚ ਲੱਗੇ। ਜਿਸ ਪਾਤਸ਼ਾਹ ਦਾ ਪ੍ਰਸੰਗ ਆਪਾਂ ਸਰਵਣ ਕਰ ਰਹੇ ਹਾਂ, ਸਾਹਿਬਾਂ ਦੀ ਮਹਾਨ ਰਚਨਾ ਬਚਿੱਤਰ ਨਾਟਕ, ਇਸੇ ਦਾਤੇ ਨੇ ਸਾਨੂੰ ਇਹ ਸਿੱਖਿਆ ਦਿੱਤੀ ਹੈ ਕਿ ਜਿਹੜਾ ਗੁਰਬਾਣੀ ਦਾ ਕੀਰਤਨ ਸਰਵਣ ਕਰੇ, ਕੀਰਤਨ ਦੀ ਬੜੀ ਵੱਡੀ ਮਹਾਨਤਾ ਹੈ। ਕਲ ਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਇ ਧਿਆਨਾ। ਪਰ ਇੱਥੇ ਨਾਲ ਸਤਿਗੁਰਾਂ ਇਹ ਗੱਲ ਆਖੀ ਵੀ ਸੱਜਣਾ ਚੇਤੇ ਰੱਖੀਂ, ਕੀਰਤਨ ਦੇ ਨਾਲ ਨਾਲ ਸਭ ਤੇ ਊਤਮ ਹਰ ਕੀ ਕਥਾ, ਕਥਾ ਰਾਹੀਂ ਨਾਮ ਸੁਣੇਗਾ, ਨਾਮ ਸੁਣਤ ਦਰਦ ਦੁਖ ਲੱਥਾ। ਆਓ ਆਪਾਂ ਉਸ ਮਹਾਨ ਗ੍ਰੰਥ ਦੀ ਵਿਚਾਰ ਕਰਨੀ ਹੈ। ਸਤਿਗੁਰਾਂ ਤੋਂ ਅਸੀਸ ਪ੍ਰਾਪਤ ਕਰੀਏ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਕਥਾ ਸੁਣੈ ਅਰ ਗਾਵੈ, ਦੂਖ ਪਾਪ ਤਿਹ ਨਿਕਟ ਨ ਆਵੈ। ਬਿਸ਼ਨ ਭਗਤ ਕੀਏ ਫਲ ਹੋਈ, ਤਿੰਨ ਰੋਗ ਨੇ ਜੀ, ਆਧ ਬਿਆਧ ਛਬ ਸਕੈ ਨਾ ਕੋਈ। ਸਤਿਗੁਰ ਆਖੇ ਤਿੰਨੇ ਦੂਰ ਚਲੇ ਚਲੇ ਜਾਣਗੇ। ਆਧੀਆਂ, ਵਿਆਧੀਆਂ ਤੇ ਉਪਾਧੀਆਂ, ਇਹਨਾਂ ਤਿੰਨਾਂ ਦੇ ਵਿੱਚੋਂ ਤੇਰੀ ਜ਼ਿੰਦਗੀ 'ਚ ਤੈਨੂੰ ਕੋਈ ਰੋਗ ਨਹੀਂ ਸਤਾਉਂਦਾ। ਜਦੋਂ ਤੂੰ ਉਸ ਰੱਬ ਦਾ ਚਿੰਤਨ ਕਰੇ, ਜਦੋਂ ਤੂੰ ਉਸ ਅਕਾਲ ਦੀ ਆਰਾਧਨਾ ਕਰੇ, ਜਦੋਂ ਤੂੰ ਉਸ ਪਰਮੇਸ਼ਰ ਦੇ ਨਾਲ ਜੁੜ ਜਾਏ। ਸਤਿਗੁਰੂ ਸਾਨੂੰ ਸ੍ਰਿਸ਼ਟੀ ਦੀ ਰਚਨਾ ਬਾਰੇ ਸਮਝਾ ਰਹੇ ਸਨ। ਇਹ ਸਾਰਿਆਂ ਤੋਂ ਪਹਿਲਾਂ ਅਸੀਂ ਦੁੱਖ ਦੇਣ ਵਾਲੇ ਦੈਂਤ ਰਚੇ, ਪਰਮੇਸ਼ਰ ਨੇ ਸਾਨੂੰ ਇਹ ਗੱਲ ਆਖੀ। ਪਰ ਜਦੋਂ ਉਹਨਾਂ ਨੇ ਆਪਣੀ ਪੂਜਾ ਕਰਾਉਣੀ ਸ਼ੁਰੂ ਕਰ ਦਿੱਤੀ, ਇੱਕ ਛਿਨ ਵਿੱਚ ਅਸੀਂ ਉਹਨਾਂ ਨੂੰ ਸਮਾਪਤ ਕਰ ਦਿੱਤਾ। ਫਿਰ ਦੇਵਤੇ ਥਾਪੇ, ਪਰ ਉਹਨਾਂ ਦੇਵਤਿਆਂ ਨੇ ਵੀ ਆਪਣੀ ਪੂਜਾ ਕਰਨੀ ਤੇ ਕਰਾਣੀ ਇਹਨੂੰ ਧਰਮ ਮੰਨ ਲਿਆ। ਫਿਰ ਇਹ ਅਵਤਾਰੀ ਪੁਰਸ਼ ਆਏ, ਸ਼ਿਵ ਜੀ ਨੇ ਆਪਣੇ ਆਪ ਨੂੰ ਮਾਰਨ ਵਾਲਾ ਕਹਾ ਲਿਆ, ਵਿਸ਼ਨ ਨੇ ਆਪਣੇ ਆਪ ਨੂੰ ਅਕਾਲ ਪੁਰਖ ਪਰਮੇਸ਼ਰ ਕਾਇਮ ਕਰ ਲਿਆ। ਬ੍ਰਹਮਾ ਨੇ ਵੀ ਆਖਿਆ ਵੀ ਮੈਂ ਹੀ ਸਾਰਾ ਕੁਝ ਹਾਂ, ਰੱਬ ਨੂੰ ਕਿਸੇ ਨੇ ਨਾ ਸਮਝਿਆ।
ਫਿਰ ਸਤਿਗੁਰਾਂ ਆਖਿਆ, ਅਸੀਂ ਦੇਵਤਿਆਂ ਦੀ ਰਚਨਾ ਕੀਤੀ, ਸਾਖੀ ਦੇਵਤੇ ਬਣਾਏ, ਉਹ ਸਨ ਕੁਬੇਰ, ਵਰੁਣ, ਸੂਰਜ, ਚੰਦਰਮਾ, ਅੱਗ, ਜਮ, ਇੰਦਰ, ਇਹ 8 ਸਾਖੀ ਦੇਵਤੇ ਮੰਨੇ ਗਏ ਨੇ, ਉਗਾਹੀ ਦੇਣ ਵਾਲੇ। ਜਿਵੇਂ ਕੋਰਟ ਵਿੱਚ ਕੇਸ ਚੱਲੇ ਤੇ ਗਵਾਹ ਜਾਂਦੇ ਨੇ ਨਾਲ ਸੱਚ ਤੇ ਝੂਠ ਦਾ ਨਿਤਾਰਾ ਕਰਨ ਲਈ, ਇਹਨਾਂ ਨੂੰ ਸਾਖੀ ਦੇਵਤੇ ਕਿਹਾ। ਪਰ ਸੂਰਜ ਨੇ ਆਖਿਆ ਮੇਰੀ ਪੂਜਾ ਕਰੋ, ਲੋਕਾਂ ਚੰਦਰਮਾ ਦੀ ਪੂਜਾ ਕੀਤੀ, ਕੁਬੇਰ ਦੀ ਪੂਜਾ ਕੀਤੀ, ਵਰੁਣ ਦੀ ਪੂਜਾ ਕੀਤੀ, ਇੰਦਰ ਦੇਵਤੇ ਦੀ ਪੂਜਾ ਕੀਤੀ। ਇਹਨਾਂ ਇਹ ਪ੍ਰਚਾਰ ਕੀਤਾ ਵੀ ਸਾਡੇ ਤੋਂ ਬਿਨਾਂ ਹੋਰ ਕੋਈ ਮਾਲਕ ਕੋਈ ਨਹੀਂ। ਰੱਬ ਨੂੰ ਕਿਸੇ ਨਾ ਪਛਾਣਿਆ। ਕੋਈ ਅੱਗ ਦੀ ਪੂਜਾ ਕਰਦਾ ਹੈ, ਕਿਸੇ ਨੇ ਹੋਮ ਜੱਗ ਕਰਨਾ ਧਰਮ ਮੰਨ ਲਿਆ। ਧਰਮਰਾਜ ਦਾ ਭੈ ਰੱਖਿਆ ਲੋਕਾਂ ਨੇ ਵੀ ਉਹ ਦਿੰਦਾ ਸਜ਼ਾ, ਉਹਦੇ ਕੋਲ ਸਮਰੱਥ ਹੈ। ਇਹ ਸਾਖੀ ਦੇਵਤੇ ਵੀ ਰੱਬ ਬਣ ਬੈਠੇ। ਫਿਰ ਪਰਮੇਸ਼ਰ ਨੇ ਮਨੁੱਖਾਂ ਦੀ ਰਚਨਾ ਕੀਤੀ, ਉਹ ਰੱਬ ਤੇ ਨਾ ਬਣੇ, ਉਹ ਪਰਿਵਾਰਕ ਮਮਤਾ ਵਿੱਚ ਫਸ ਗਏ। ਫਿਰ ਦਾਤੇ ਨੇ ਰਿੱਧੀਆਂ ਸਿੱਧੀਆਂ ਵਾਲੇ ਸਾਧ ਬਣਾਏ, ਉਹਨਾਂ ਵੀ ਰੱਬ ਨਹੀਂ ਪ੍ਰਾਪਤ ਕੀਤਾ, ਉਹ ਵੀ ਰਿੱਧੀਆਂ ਸਿੱਧੀਆਂ ਦੇ ਬਲ ਬੂਤੇ ਤੇ ਲੋਕਾਂ ਤੋਂ ਆਪਣੀ ਪੂਜਾ ਅਰਚਨਾ ਕਰਾਉਣ ਲੱਗ ਪਏ। ਉਹਨਾਂ ਆਪਣਾ ਆਪਣਾ ਪੰਥ ਚਲਾ ਲਿਆ। ਰੱਬ ਨੂੰ ਨਾ ਪਾਇਆ ਤੇ ਆਪਣੇ ਅੰਦਰ ਵੈਰ, ਵਿਰੋਧਤਾ, ਹੰਕਾਰ, ਇਹਨਾਂ ਚੀਜ਼ਾਂ ਵਿੱਚ ਵਾਧਾ ਕੀਤਾ। ਇੱਥੇ ਸਤਿਗੁਰੂ ਕਹਿੰਦੇ ਨੇ ਜਿਵੇਂ ਬ੍ਰਿਛ ਪੱਤਿਆਂ ਨਾਲ ਆਪਣੇ ਆਪ ਨੂੰ ਨਾਸ਼ ਕਰ ਲੈਂਦੇ, ਭਾਵ ਰੁੱਖ ਖਰ ਖਰ ਕੇ ਡਿੱਗ ਕੇ ਸੜ ਜਾਂਦੇ ਨੇ। ਜੰਗਲਾਂ ਦੇ ਵਿੱਚ ਆਪਸੀ ਰਗੜ ਦੇ ਨਾਲ ਵੀ ਅੱਗ ਲੱਗਦੀ ਕਈ ਵਾਰੀ। ਆਪਣੇ ਮਾਣ ਨੂੰ ਪੱਠੇ ਪਾਉਣ ਲਈ ਇੱਕ ਦੂਜੇ ਨਾਲ ਲੜੇ। ਅੱਜ ਵੀ ਧਰਮੀ ਲੋਕ ਕਰ ਰਹੇ ਨੇ ਜੀ। ਕਈ ਵਾਰੀ ਤੇ ਟੀਵੀ 'ਚ, ਮੋਬਾਈਲ ਫੋਨਾਂ 'ਤੇ ਉਹਨਾਂ ਦੀ ਕਥਾ, ਉਹਨਾਂ ਦਾ ਵਿਖਿਆਨ ਇਹੋ ਜਿਹਾ ਹੁੰਦਾ ਹੈ ਕਿ ਇੰਝ ਲੱਗਦਾ ਵੀ ਜਿਵੇਂ ਨੂੰਹ ਸੱਸ ਦਾ ਝਗੜਾ ਹੋ ਰਿਹਾ, ਇੱਕ ਦੂਜੇ 'ਤੇ ਦੋਸ਼ ਆਰੋਪ ਕਰ ਰਹੇ ਨੇ। ਜਿਨ੍ਹਾਂ ਨੇ ਥੋੜ੍ਹਾ ਥੋੜ੍ਹਾ ਆਤਮਿਕ ਬਲ ਲੱਭ ਲਿਆ, ਉਹਨਾਂ ਨੇ ਆਪਣਾ ਆਪਣਾ ਪੰਥ ਚਲਾ ਲਿਆ, ਰੱਬ ਦੇ ਰਸਤੇ 'ਤੇ ਕੋਈ ਨਾ ਤੁਰਿਆ।
ਆਪਸ ਵਿੱਚ ਲੜ ਲੜ ਕੇ ਮਰਨੇ ਆਰੰਭ ਹੋਏ। ਬਸ ਇੱਕੋ ਗੱਲ ਦੀ ਰੱਟ ਲਾਉਂਦੇ ਨੇ, ਇਹ ਸਾਰਾ ਕੁਝ ਅਸੀਂ ਹਾਂ, ਪਰਮੇਸ਼ਰ ਮੈਂ ਹਾਂ। ਆਪਣੇ ਆਪਣੇ ਧਾਰਮਿਕ ਗ੍ਰੰਥਾਂ ਦੀ ਰਚਨਾ ਹੋ ਗਈ, ਸਿਮਰਤੀਆਂ ਸ਼ਾਸਤਰ ਬਣ ਗਏ। ਹੁਣ ਅੱਗੇ ਸਤਿਗੁਰੂ ਆਏ ਦੱਸਦੇ ਨੇ, ਜੋ ਸਿਮਰਤਨ ਕੇ ਭਏ ਅਨੁਰਾਗੀ, ਤਿਨ ਤਿਨ ਕਿਰਿਆ ਬ੍ਰਹਮ ਕੀ ਤਿਆਗੀ। ਜਿਹੜੇ ਪੋਥੀਆਂ ਦੇ ਪ੍ਰੇਮੀ ਬਣ ਗਏ, ਉਹਨਾਂ ਨੇ ਪ੍ਰਮਾਤਮਾ ਦੀ, ਪਰਮੇਸ਼ਰ ਦੀ ਪ੍ਰੇਮਾ ਭਗਤੀ ਛੱਡ ਦਿੱਤੀ। ਜਿਨ ਮਨ ਹਰ ਚਰਨਨ ਠਹਿਰਾਇਓ, ਸੋ ਸਿਮਰਤਨ ਕੇ ਰਾਹ ਨ ਆਇਓ। ਜਿਨ੍ਹਾਂ ਨੇ ਮਨ ਪਰਮੇਸ਼ਰ ਦੇ ਚਰਨਾਂ ਵਿੱਚ ਜੋੜਿਆ, ਉਹ ਸਿਮਰਤੀਆਂ ਦੇ ਰਸਤੇ 'ਚ ਨਹੀਂ ਤੁਰੇ। ਉਹਨਾਂ ਨੇ ਸਿਰਫ ਰੱਬ ਦੇ ਪੰਧ ਨੂੰ ਆਪਣਾ ਰਸਤਾ ਮੰਨ ਲਿਆ। ਬ੍ਰਹਮਾਚਾਰ ਹੀ ਵੇਦ ਬਨਾਏ, ਸਰਬ ਲੋਕ ਤੇ ਕਰਮ ਚਲਾਏ। ਓੜਕ ਬ੍ਰਹਮਾ ਨੇ ਚਾਰ ਵੇਦ ਰਚ ਦਿੱਤੇ, ਸਾਰਿਆਂ ਲੋਕਾਂ ਨੂੰ ਉਹਨਾਂ ਕਰਮਾਂ ਵੱਲ ਲਾ ਦਿੱਤਾ। ਜਿਨ ਕੀ ਲਿਵ ਹਰ ਚਰਨਨ ਲਾਗੀ, ਤੇ ਵੇਦਨ ਤੇ ਭਏ ਤਿਆਗੀ। ਜਿਨ੍ਹਾਂ ਦੀ ਬਿਰਤੀ ਪ੍ਰਭ ਦੇ ਪਰਮੇਸ਼ਰ ਦੇ ਚਰਨਾਂ ਵਿੱਚ ਲੱਗ ਗਈ, ਉਹਨਾਂ ਨੇ ਵੇਦਾਂ ਦੇ ਦੱਸੇ ਕਰਮ ਜਿਹੜੇ ਨੇ ਛੱਡ ਦਿੱਤੇ। ਉਹ ਵਾਹਿਗੁਰੂ ਪਰਮੇਸ਼ਰ ਅਕਾਲ ਪੁਰਖ ਦੇ ਪਿਆਰੇ ਪ੍ਰੇਮੀ ਬਣ ਗਏ। ਜਿਨ ਮਤ ਵੇਦ ਕਤੇਬਨ ਤਿਆਗੀ, ਪਾਰ ਬ੍ਰਹਮ ਕੇ ਭਏ ਅਨੁਰਾਗੀ। ਜਿਨ੍ਹਾਂ ਨੇ ਵੇਦਾਂ ਕਿਤਾਬਾਂ ਦੇ ਮੱਤਾਂ ਦੀ ਸਿੱਖਿਆ ਛੱਡ ਦਿੱਤੀ, ਉਹ ਸਾਰੇ ਵੇਦ ਵੱਖਰੇ ਨੇ, ਕਿਤੇਬ ਵੱਖਰੇ ਨੇ, ਉਹ ਸਾਰੇ ਪ੍ਰੇਮੀ ਹੋ ਗਏ ਪਰਮੇਸ਼ਰ ਦੇ, ਵਾਹਿਗੁਰੂ ਦੇ। ਤਿਨ ਕੇ ਰੂੜ ਮਤ ਜੇ ਚਲਹੀ, ਭਾਂਤ ਅਨੇਕ ਦੁਖਨ ਸੋ ਦਲਹੀ। ਉਹਨਾਂ ਦੇ ਜਿਹੜੇ ਸੁੰਦਰ ਮੱਤ ਤੁਰ ਪੈਂਦੇ ਨੇ, ਉਹ ਅਨੇਕਾਂ ਭਾਂਤਾਂ ਦੇ ਦੁੱਖਾਂ ਦਾ ਨਾਸ਼ ਕਰ ਦਿੰਦੇ ਹਨ। ਜਿਹੜੇ ਰੱਬ ਨਾਲ ਪ੍ਰੇਮ ਕਰਦੇ ਨੇ, ਉਹਨਾਂ ਦੇ ਸਾਰੇ ਦੁੱਖ ਪਰਮੇਸ਼ਰ ਕੱਢ ਦਿੰਦਾ ਹੈ। ਜੇ ਜੇ ਸਹਿਤ ਜਾਤਨ ਸੰਦੇਹ, ਪ੍ਰਭ ਕੋ ਸੰਗ ਨ ਛੋਡਤ ਨੇਹ। ਜਿਹੜੇ ਇੱਥੇ ਦੇਹ ਵਿੱਚ ਪੀੜਾ ਸਹਾਰਦੇ ਨੇ, ਪਰ ਪ੍ਰਭੂ ਨਾਲੋਂ ਪ੍ਰੇਮ ਨਹੀਂ ਤੋੜਦੇ। ਤੇ ਤੇ ਪਰਮ ਪੁਰੀ ਕਹਿ ਜਾਹੀ, ਹਰ ਸਿਉ ਅੰਤਰ ਕਛ ਨਾਹੀ। ਉਹ ਜ਼ਰੂਰ ਸਵਰਗ ਨੂੰ ਜਾਣਗੇ, ਉਹ ਵਾਹਿਗੁਰੂ ਤੋਂ ਕੁਛ ਅੱਡ ਨਹੀਂ ਹਨ। ਹਰ ਹਰ ਜਨ ਦੋਇ ਏਕ ਹੈ, ਬਿਬ ਵਿਚਾਰ ਕਛ ਨਾਹੀ। ਜਲ ਤੇ ਉਪਜਤ ਰੰਗ ਜਿਉ, ਜਲ ਹੀ ਬਿਖੈ ਸਮਾਹੀ। ਅਭੇਦ ਹੋ ਜਾਂਦੇ ਨੇ ਰੱਬ ਵਿੱਚ, ਪਰਮੇਸ਼ਰ ਵਿੱਚ, ਅਕਾਲ ਪੁਰਖ ਵਿੱਚ।
ਰੱਬ ਉਹਨਾਂ ਤੇ ਬੜੀਆਂ ਰਹਿਮਤਾਂ ਕਰਦਾ ਹੈ, ਪਰਮੇਸ਼ਰ ਉਹਨਾਂ ਤੇ ਬੜੀ ਕਿਰਪਾ ਕਰਦਾ ਹੈ। ਪਰਮੇਸ਼ਰ ਦੀ ਦਇਆ ਇਨਾਇਤ ਦੇ ਨਾਲ ਉਹ ਆਪਣੀ ਜ਼ਿੰਦਗੀ 'ਚ ਹਰ ਕਰਮ ਦੇ ਵਿੱਚ ਕਾਮਯਾਬ ਹੋ ਜਾਂਦੇ ਹਨ। ਜੇ ਜੇ ਜੀਤਨ ਜਾਤ ਤੇ ਡਰੇ, ਜੇ ਜੇ ਜੀ ਜਾਤਨ ਤੇ ਡਰੇ, ਪਰਮ ਪੁਰਖ ਤਜ ਤਿਨ ਮਗ ਪਰੇ। ਜਿਹੜੇ ਆਦਮੀ ਜਪ ਤਪ ਦੁੱਖ ਪੀੜ ਤੋਂ ਡਰਦੇ ਨੇ, ਭਾਵ ਇਸ਼ਨਾਨ ਦਾਨ ਨਹੀਂ ਕਰ ਸਕਦੇ, ਉਹ ਪਰਮੇਸ਼ਰ ਨੂੰ ਛੱਡ ਕੇ ਪੋਥੀਆਂ ਮਗਰ ਤੁਰ ਪੈਂਦੇ ਹਨ। ਉਹਨਾਂ ਰਿਖੀਆਂ ਦੇ ਚਰਨੀਂ ਪੈ ਗਏ ਜਿਹੜੇ ਉਹਨਾਂ ਨੂੰ ਭਰਮਾਉਂਦੇ ਸਨ, ਜਿਨ੍ਹਾਂ ਨੇ ਇਹਨਾਂ ਨੂੰ ਇਸ ਪਾਸੇ ਤੁਰਨ ਵਾਸਤੇ ਪ੍ਰੇਰਿਤ ਕੀਤਾ। ਹੁਣ ਸਾਹਿਬ ਆਖਿਆ ਵੀ ਕਰ ਤੇ ਰਹੇ ਨੇ ਪ੍ਰੇਰਿਤ, ਜਿਹੜੇ ਨਹੀਂ ਡਰੇ ਉਹ ਤੇ ਆਰੇ ਨਾਲ ਚੀਰੇ ਗਏ ਤਾਂ ਵੀ ਬੇਪਰਵਾਹ। ਉਹਨਾਂ ਸੰਸਾਰ ਦੀ ਉਹਨਾਂ ਮਾਵਾਂ ਨੇ ਆਪਣੇ ਬੱਚਿਆਂ ਦੇ ਟੁਕੜੇ ਟੁਕੜੇ ਕਰਾ ਲਏ, ਪਰ ਕਿਸੇ ਹੋਰ ਧਰਮ ਨੂੰ ਨਾ ਮੰਨਿਆ। ਉਹ ਸੂਲੀ ਤੇ ਚੜ੍ਹ ਜਾਂਦੇ ਨੇ ਰੱਬ ਦੇ ਪੰਧੀ, ਪਰ ਆਪਣੇ ਪਰਮੇਸ਼ਰ ਦਾ ਤਿਆਗ ਨਹੀਂ ਕਰਦੇ, ਉਹ ਭਾਵੇਂ ਕਿਸੇ ਧਰਮ ਦੇ ਹੋਣ। ਸਾਡੇ ਧਰਮ ਦੇ ਸਿੱਖ ਆਪਣੇ ਧਰਮ ਦੀ ਪਰਪੱਕਤਾ ਵਾਸਤੇ ਆਪਣਾ ਬੰਦ ਬੰਦ ਕਟਵਾ ਲੈਂਦੇ ਨੇ, ਛੋਟੀਆਂ ਛੋਟੀਆਂ ਜਿੰਦਾਂ ਗੁਰੂ ਸਾਹਿਬਾਂ ਦੇ ਲਾਲ ਆਪਣੇ ਆਪ ਨੂੰ ਨੀਹਾਂ 'ਚ ਚਿਣਾ ਲੈਂਦੇ ਨੇ, ਪਰ ਰੱਬ ਦਾ ਤਿਆਗ ਨਹੀਂ ਕਰਦੇ, ਅਕਾਲ ਦੀ ਆਰਾਧਨਾ, ਅਕਾਲ ਦਾ ਧਰਮ ਨਹੀਂ ਛੱਡਦੇ, ਕਿਉਂਕਿ ਇਹ ਨਿਰਮਲ ਪੰਥ ਆਪੇ ਬਣਿਆ। ਬਾਬੇ ਨਾਨਕ ਨੇ ਨਾਂ ਨਹੀਂ ਰੱਖਿਆ ਵੀ ਮੈਂ ਸਿੱਖ ਧਰਮ ਚਲਾ ਰਿਹਾ। ਬਾਬੇ ਦੀ ਸਿੱਖਿਆ ਤੇ ਤੁਰਨ ਵਾਲੇ ਲੋਕਾਂ ਨੂੰ ਆਪੇ ਹੀ ਬਾਬੇ ਨਾਨਕ ਦੇ ਸਿੱਖ ਕਹਿਣਾ ਆਰੰਭ ਕਰ ਦਿੱਤਾ, ਆਪੇ ਬਣ ਗਏ ਸਿੱਖ। ਹੁਣ ਸਤਿਗੁਰਾਂ ਆਖਿਆ ਜਿਹੜੇ ਰਿਖੀਆਂ ਦੇ ਚਰਨੀਂ ਡਿੱਗੇ, ਦੇਹਧਾਰੀਆਂ ਦੇ ਚਰਨਾਂ ਤੇ ਡਿੱਗਦੇ ਨੇ, ਉਹਨਾਂ ਦੀ ਪੂਜਾ ਅਰਚਨਾ ਕਰਦੇ ਨੇ, ਉਹ ਸਜ਼ਾ ਕਿਵੇਂ? ਆਪਾਂ ਵੀ ਡਿੱਗਦੇ ਹਾਂ ਜੀ। ਸਰੀਰਕ ਪੱਖ ਨੂੰ ਬੜਾ ਪੂਜਦੇ ਹਾਂ ਅਸੀਂ। ਹੁਣ ਕਿਸੇ ਸਰੀਰਕ ਵਿਅਕਤੀ ਦੇ ਕੋਲ ਤੁਸੀਂ ਜਾਓ, ਉਹਨੇ ਤੁਹਾਨੂੰ ਕੀ ਕਹਿਣਾ ਹੈ ਕਿ ਤੁਹਾਡਾ ਕਾਰਜ ਠੀਕ ਹੋ ਜਾਏਗਾ, ਬਾਣੀ ਦਾ ਪਾਠ ਕਰਾ ਦਿਓ, ਇੰਨਾ ਸਮਾਂ ਸਿਮਰਨ ਕਰਿਆ ਕਰੋ। ਤੇ ਮੈਂ ਪਹਿਲੇ ਜ਼ਿਕਰ ਕਰਨਾ ਵੀ ਰੱਬ ਨਾਲ ਜੁੜ ਜਾਓ, ਰੱਬ ਦੇ ਪ੍ਰਤੀ ਜੁੜ ਕੇ ਨੇਮ ਬਣਾਉਣਾ ਪੈਂਦਾ ਹੈ, ਨੇਮ ਤੋਂ ਪ੍ਰੇਮ ਪੈਦਾ ਹੋਏਗਾ। ਜਿਹੜੇ ਪ੍ਰੇਮ ਦੀ ਪੈਦਾਇਸ਼ ਕਰ ਲੈਣਗੇ, ਫਿਰ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਉਹ ਪਰਮੇਸ਼ਰ ਦੀ ਪ੍ਰਾਪਤੀ ਕਰ ਲੈਣਗੇ, ਉਹ ਜੁੜ ਜਾਣਗੇ ਰੱਬ ਵਿੱਚ। ਦੁਨੀਆ ਦੀ ਕੋਈ ਵੀ ਤਾਕਤ ਉਹਨਾਂ ਦੇ ਰੱਬ ਦੀ ਪ੍ਰਾਪਤੀ ਦੇ ਰਾਹ ਵਿੱਚ ਅਟਕਣ ਨਹੀਂ ਬਣ ਸਕਦੀ। ਜਿਹਨੇ ਰੱਬ ਨੂੰ ਪ੍ਰਾਪਤ ਕਰ ਲਿਆ, ਉਹਨੂੰ ਕਿਸੇ ਨੂੰ ਨਹੀਂ ਕਹਿਣਾ ਪੈਣਾ ਵੀ ਮੇਰੇ ਇਸ ਕਾਰਜ ਲਈ ਅਰਦਾਸ ਕਰ ਲਓ। ਜਿਹੜੇ ਰੱਬ ਨਾਲ ਪ੍ਰੇਮ ਕਰਦੇ ਨੇ, ਜਿਨ੍ਹਾਂ ਨੂੰ ਪਰਮੇਸ਼ਰ ਦਾ ਨਾਮ ਪਿਆਰਾ ਲੱਗਣ ਲੱਗ ਪਿਆ, ਹੁਣ ਅਸੀਂ ਆਖਾਂਗੇ ਵੀ ਕਿਵੇਂ ਕੰਮ ਕਰਦਾ ਗੁਰੂ, ਕਿਵੇਂ ਪਰਮੇਸ਼ਰ ਕੰਮ ਕਰਦਾ। ਸਤਿਗੁਰਾਂ ਕਹੇ ਤੈਨੂੰ ਪਤਾ ਹੀ ਨਹੀਂ ਲੱਗਣਾ। ਹੁਣ ਤੇ ਗੱਡੇ ਲੈ ਕੇ ਸਮਾਨ ਘੱਲ ਦਿੰਦਾ ਕਬੀਰ ਦੇ ਘਰ। ਸਾਧੂ ਮਜ਼ਾਕ ਕਰਦੇ ਨੇ ਵੀ ਆਪਾਂ ਕਬੀਰ ਦੇ ਘਰ ਚਲੋ। ਉਹਨਾਂ ਰੌਲਾ ਪਾ ਦਿੱਤਾ ਵੀ ਕਬੀਰ ਜੱਗ ਕਰ ਰਿਹਾ ਹੈ। ਕਬੀਰ ਸਾਹਿਬ ਜੰਗਲਾਂ 'ਚ ਨੇ। ਦੇਖੋ ਜੀ, ਜੱਗ ਹੋਇਆ ਸੱਚੀ ਮੁੱਚੀ, ਸਾਰੇ ਬ੍ਰਾਹਮਣ ਸਾਧੂ ਲੋਕ ਬਾਬਾ ਸਾਹਿਬ ਦੇ ਘਰ ਇਕੱਠੇ ਹੋ ਗਏ। ਮਾਂ ਵੇਖਦੀ ਏ, ਪਰਿਵਾਰ ਦੇ ਹੋਰ ਮੈਂਬਰ ਤੱਕਦੇ ਨੇ ਵੀ ਘਰ 'ਚ ਰਾਸ਼ਨ ਤੇ ਹੈ ਹੀ ਨਹੀਂ। ਤੇ ਜਦੋਂ ਇਹੋ ਜਿਹਾ ਤਮਾਸ਼ਾ ਬਣਦਾ, ਖਲਕਤ ਬੜੀ ਖੁਸ਼ ਹੁੰਦੀ ਹੈ। ਗਰੀਬਾਂ ਨੂੰ ਵੈਸੇ ਹੀ ਲਤਾੜਿਆ ਜਾਂਦਾ, ਬੜਾ ਮਜ਼ਾਕ ਕੀਤਾ ਜਾਂਦਾ ਗਰੀਬਾਂ ਨਾਲ। ਲੋਕ ਛੱਤਾਂ ਤੇ ਚੜ੍ਹ ਕੇ ਵੀ ਵੇਖਾਂਗੇ ਕਬੀਰ ਕਿਵੇਂ ਇੰਨਿਆਂ ਨੂੰ ਖਾਣਾ ਖਵਾਉਂਦਾ, ਵੀ ਇਹਦੇ ਘਰ ਤੇ ਰੋਟੀ ਨਹੀਂ ਪੱਕਦੀ, ਨਹੀਂ ਸੀ ਪੱਕਦੀ ਸੱਚੀ ਮੁੱਚੀ। ਬਾਣੀ ਵਿੱਚ ਜ਼ਿਕਰ ਹੈ ਜੀ, ਮੈਂ ਕੋਲੋਂ ਨਹੀਂ ਕਹਿ ਰਿਹਾ, ਮਾਂ ਕਹਿੰਦੀ ਹੈ ਕਿ ਸਾਧੂ ਆ ਜਾਂਦੇ ਨੇ ਤੇ ਸਾਨੂੰ ਭੁੱਜੇ ਛੋਲੇ ਲਿਆ ਕੇ ਰੱਖਦਾ, ਉਹ ਦੇ ਦਿੰਦਾ। ਹਮ ਕੋ ਚਾਬਨ ਉਨ ਕੋ ਰੋਟੀ, ਉਹਨਾਂ ਨੂੰ ਸਾਰੇ ਪ੍ਰਸ਼ਾਦੇ ਛਕਾ ਦਿੰਦਾ। ਸਾਰੇ ਬਿਸਤਰੇ ਉਹਨਾਂ ਨੂੰ ਦੇ ਦਿੰਦਾ, ਸਾਨੂੰ ਲੈਣ ਵਾਸਤੇ ਚੰਗੇ ਬਿਸਤਰੇ ਵੀ ਨਹੀਂ ਮਿਲਦੇ। ਹੁਣ ਜਦੋਂ ਕਬੀਰ ਸਾਹਿਬ ਨੂੰ ਕਿਸੇ ਨੇ ਦੱਸਿਆ ਵੀ ਤੇਰੇ ਘਰ ਤੇ ਜੱਗ ਹੈ, ਤੂੰ ਜੰਗਲ ਵਿੱਚ ਬੈਠਾ, ਇਹ ਕੀ? ਕਹਿੰਦੇ ਕਿ ਮੈਂ ਤੇ ਕਿਸੇ ਨੂੰ ਕਿਹਾ ਹੀ ਨਹੀਂ, ਪਰ ਜੇ ਮੇਰੇ ਘਰ ਜਾ ਕੇ ਸਾਧੂ ਬਹਿ ਗਏ ਨੇ, ਸੱਚੀ ਮੁੱਚੀ ਇਹ ਲੰਗਰ ਚੱਲੇਗਾ, ਕੀਤਾ ਜਾਏਗਾ ਜੱਗ, ਛਕਾਇਆ ਜਾਏਗਾ ਇਹਨਾਂ ਨੂੰ ਭੋਜਨ। ਤੇ ਪਰਮੇਸ਼ਰ ਪਤਾ ਨਹੀਂ ਕਿੱਥੋਂ ਭੇਜਦਾ, ਆਪੇ ਲੈ ਕੇ ਆ ਜਾਂਦੇ ਨੇ ਸਮਾਨ। ਰੱਬ ਦੇ ਸੇਵਕ, ਰੱਬ ਸੇਵਕਾਂ ਦਾ ਰੂਪ ਧਾਰਨ ਕਰਦਾ ਹੈ। ਅਨੰਤ ਸਾਧੂ ਆਏ, ਲੋਕ ਵੀ ਇਕੱਠੇ ਹੋ ਗਏ, ਸਾਰੀ ਭੀੜ ਨੇ ਪ੍ਰਸ਼ਾਦਾ ਪਾਣੀ ਛਕਿਆ, ਬੜਾ ਸੋਹਣਾ ਲੰਗਰ ਚੱਲਿਆ। ਤੋੜ ਨਹੀਂ ਆਈ, ਕਈ ਦਿਨ ਚੱਲਦਾ ਰਿਹਾ, ਉਹ ਤੇ ਇੱਕ ਦਿਨ ਲਈ ਆਏ ਸਨ। ਮਹਾਰਾਜ ਨੇ ਕਿਰਪਾ ਕੀਤੀ, ਰਾਸ਼ਨ ਇੰਨਾ ਆ ਗਿਆ ਵੀ ਬਾਬਾ ਕਬੀਰ ਸਾਹਿਬ ਜੀ ਬੰਦ ਹੀ ਨਹੀਂ ਕਰਦੇ ਉਹ ਜੱਗ ਨੂੰ, ਚਲਾਈ ਜਾਂਦੇ ਨੇ ਲੰਗਰ। ਤੇ ਇਹ ਅਸਲੀਅਤ ਹੈ, ਗੁਰੂ ਦੇ ਨਾਂ ਤੇ ਤੁਸੀਂ ਪੁੰਨ ਕਰਮ ਕਰਨਾ ਹੈ, ਇੱਕ ਤੇ ਤੁਹਾਡੇ ਦਿੱਤੀ ਮਾਇਆ 10 ਗੁਣਾ ਵਧੇਗੀ। ਪਰ ਅਸੀਂ ਇਸ ਤਰ੍ਹਾਂ ਨਹੀਂ ਕਰਦੇ। ਅੱਜ ਵੀ ਜਦੋਂ ਅਸੀਂ ਮੱਥਾ ਟੇਕਦੇ ਹਾਂ ਨਾ, ਜਿਹਨਾਂ ਮਹਾਂਪੁਰਸ਼ਾਂ ਕੋਲ ਮੈਂ ਪਲਿਆ, ਸੰਤ ਬਾਬਾ ਧੂਰੀ ਸਾਹਿਬ ਜੀ ਖਨੌਰੀ ਵਾਲੇ, ਪਾਤੜਾਂ ਤੋਂ ਅੱਗੇ ਸ਼ਹਿਰ ਪੈਂਦਾ, ਉਹਨਾਂ ਦਾ ਆਪਣਾ ਨਗਰ ਘਨੌਰੀ ਹੈ। ਉਹਨਾਂ ਮਹਾਰਾਜ ਦੇ ਨਾਲ ਜਿਹੜਾ ਦੂਜੇ ਸਮੇਂ ਗੱਦੀ ਤੇ ਬੈਠਾ ਮਹਾਰਾਜ ਦੇ ਸਰੀਰ ਛੱਡਣ ਤੋਂ ਬਾਅਦ, ਉਹਨਾਂ ਨੂੰ ਬਾਬਾ ਚੰਦ ਜੀ ਅਸੀਂ ਕਹਿੰਦੇ ਸਾਂ। ਬਾਬਾ ਧੂਰੀ ਸਾਹਿਬ ਉਹਨਾਂ ਨੂੰ ਚੰਦ ਕਹਿ ਕੇ ਬੁਲਾਉਂਦੇ ਸਨ। ਆਮ ਨਾਮ ਉਹਨਾਂ ਦਾ ਚੰਨ ਸੀ, ਚੰਨ ਜੀ ਕਰਕੇ ਮਸ਼ਹੂਰ ਸਨ। ਤੇ ਉੱਥੇ ਉਹ ਕਹਿੰਦੇ ਨੇ ਵੀ ਜਦੋਂ ਮੈਂ ਮੱਥਾ ਟੇਕਣ ਜਾਂਦਾ, ਮੈਨੂੰ ਪਤਾ ਹੈ ਕਿ ਗੋਲਕ ਮੈਂ ਖੋਲ੍ਹਣੀ, ਸਾਰੀ ਮਾਇਆ ਮੈਂ ਕੱਢਣੀ, ਮੈਂ ਵੀ ਆਪਣੀ ਜੇਬ 'ਚ ਹੱਥ ਮਾਰਨਾ ਕਿ ਸਾਰਿਆਂ ਤੋਂ ਛੋਟਾ ਮਿਲ ਜਾਏ ਨੋਟ, ਕਿ 10 ਕੁ ਰੁਪਈਏ ਮਸਾਂ ਕਰੜੇ ਹੋ ਕੇ ਮੱਥਾ ਟੇਕੀਦਾ ਹੈ। ਹਾਲਾਂਕਿ ਪਤਾ ਵੀ ਸਾਰੇ ਵਾਪਸ ਸਾਡੇ ਕੋਲ ਹੀ ਹੋਣੇ ਨੇ, ਸੰਗਤ ਵਾਲੇ ਵੀ। ਵੀ ਇਹ ਮਨ ਹਰਾਮੀ ਬੜਾ ਹੈ। ਅੱਜ ਤੁਸੀਂ ਰੁਪਈਆ 2 ਰੁਪਈਏ ਬੱਚਿਆਂ ਨੂੰ ਦੇਵੋ, ਉਹ ਨਹੀਂ ਆਉਂਦੇ, ਪਰ ਸਿੱਕੇ ਗੋਲਕਾਂ ਚੋਂ ਅੱਜ ਵੀ ਸਮਾਪਤ ਨਹੀਂ ਹੋ ਰਹੇ, ਬਹੁਤ ਸਿੱਕੇ ਨਿਕਲਦੇ ਨੇ। ਅਸੀਂ ਮੱਥਾ ਟੇਕਣ ਲਈ ਭਾਣ ਮੰਗ ਕੇ ਲੈ ਕੇ ਜਾਂਦੇ ਹਾਂ, ਸਾਡੇ ਤੇ ਰਹਿਮਤਾਂ ਹੀ ਤਾਂ ਨਹੀਂ ਹੋ ਰਹੀਆਂ। ਜਿਸ ਘਰ ਦੇ ਵਿੱਚ ਨੌਕਰੀ ਪੇਸ਼ਾ ਚੰਗੀ ਮਾਇਆ ਆਉਂਦੀ ਹੈ, ਸਿੱਕੇ ਨਹੀਂ ਟੇਕਣੇ ਚਾਹੀਦੇ। ਭਾਵੇਂ ਗੁਰੂ ਕਹਿੰਦਾ ਵੀ ਜੋ ਮਰਜ਼ੀ ਟੇਕ, ਮੈਂ ਤੇਰਾ ਪ੍ਰਵਾਨ ਕਰ ਲਾਂਗਾ। ਜਿਹਦਾ ਗੁਜ਼ਾਰਾ ਨਹੀਂ ਉਹ ਤੇ ਟੇਕੇ। ਜ਼ਰੂਰੀ ਨਹੀਂ ਵੀ ਆਪਾਂ ਸਿੱਕਾ ਹੀ ਟੇਕਣਾ, ਖਾਲੀ ਵੀ ਮੱਥਾ ਟੇਕ ਸਕਦੇ ਹਾਂ, ਪਰ ਜਦੋਂ ਟੇਕੋ ਇਸ ਕਦਰ ਟੇਕੋ ਵੀ ਜਿੰਨੇ ਤੁਸੀਂ ਦਿਓਗੇ ਇਸ ਭਾਵਨਾ ਨਾਲ ਟੇਕੋ ਵੀ ਸਾਨੂੰ ਗੁਰੂ ਨੇ 10 ਗੁਣਾ ਵੱਧ ਵਾਪਸ ਕਰਨੇ ਨੇ। ਹੁਣ ਜੇ ਇੱਕ ਟੇਕਾਂਗੇ ਤੇ 10 ਹੀ ਹੋਣੇ ਨੇ ਵੱਧ। ਹੁਣ ਆਖਿਆ ਵੀ ਮੈਂ ਫਿਰ ਮਨ ਨੂੰ ਕਰੜਾ ਕੀਤਾ, ਹੁਣ ਨਹੀਂ 100 ਤੋਂ ਘੱਟ ਮੱਥਾ ਟੇਕੀਦਾ, ਵੀ ਇਹ ਤੇ ਸਾਡੇ ਹੀ ਨੇ, ਸਾਡੇ ਕੋਲ ਆਉਣੇ ਨੇ। ਪਰ ਮਨ ਹਰਾਮੀ ਬੜਾ, ਉਹ ਕਹਿੰਦਾ ਵੀ ਇੱਥੇ ਤੇ ਇੰਨਾ ਹੀ ਬਹੁਤ ਹੈ। ਤੇ ਉਹਨਾਂ ਕੋਲ ਇੰਨਾ ਧਨ ਆਇਆ, ਜਦੋਂ ਉਹਨਾਂ ਸਰੀਰ ਤਿਆਗਿਆ, 2 ਕਰੋੜ ਰੁਪਈਆ ਲੱਗ ਚੁੱਕਾ ਹੋਵੇਗਾ ਗੁਰਧਾਮ ਤੇ, ਜਿਹੜਾ ਉਹਨਾਂ ਦੀ ਨਾਂ ਤੇ ਬਣਿਆ। ਅਜੇ ਵੀ ਉਸ ਮਾਇਆ ਦਾ ਲੰਗਰ ਚੱਲਦਾ। ਧਰਮ ਦੇ ਨਾਂ ਤੇ ਧਨ ਦੀ ਇਕੱਤਰਤਾ ਕਰਨੀ ਬਹੁਤ ਸੁਖਾਲਾ ਕਰਮ ਹੈ, ਪਰ ਉਸ ਧਨ ਨੂੰ ਧਰਮ ਦੇ ਨਾਂ ਤੇ ਵਰਤਣਾ ਇਹ ਬੜਾ ਔਖਾ ਹੈ। ਤੇ ਬ੍ਰਾਹਮਣ ਲੋਕਾਂ ਨੇ ਜਿਹੜਾ ਧਰਮ ਚਲਾਇਆ, ਉਹ ਧਰਮ ਸੀ ਪੋਥੀਆਂ ਦੀ ਪੂਜਾ ਕਰਵਾ ਕੇ ਆਪਣੇ ਗ੍ਰੰਥਾਂ ਦੀ ਪੂਜਾ ਅਰਚਨਾ ਤੇ ਧਨ ਦੀ ਇਕੱਤਰਤਾ ਕੀਤੀ ਜਾਂਦੀ ਸੀ। ਇੱਥੇ ਸਤਿਗੁਰੂ ਕਹਿੰਦੇ ਜਿਹੜਾ ਪੋਥੀਆਂ ਦੀ ਜਾਂ ਇਕੱਲੇ ਸਰੀਰਾਂ ਦੀ ਪੂਜਾ ਤੱਕ ਸੀਮਤ ਰਹਿ ਜਾਏਗਾ, ਉਹਨੂੰ ਤੇ ਸਜ਼ਾ ਮਿਲੇਗੀ। ਤੇ ਤੇ ਨਰਕ ਕੁੰਡ ਮੂੰਹ ਪਰਹੀ, ਬਾਰ ਬਾਰ ਜਗ ਮੈਂ ਬਪ ਧਰਹੀ। ਉਹ ਸਾਰੇ ਨਰਕ ਅੰਦਰ ਜਾ ਪਏ ਤੇ ਮੁੜ ਮੁੜ ਕੇ ਜਗਤ ਵਿੱਚ ਸਰੀਰ ਧਾਰਨ ਕਰ ਰਹੇ ਨੇ। ਇੱਕ ਸਜ਼ਾ ਜੀ ਗੁਰਬਾਣੀ ਤੋਂ ਪੁੱਛੋ, ਗੁਰਬਾਣੀ ਕਹਿੰਦੀ ਹੈ ਇਹ ਇੱਕ ਸਜ਼ਾ ਹੈ ਜਨਮ ਤੇ ਮੌਤ। ਜਮ ਜਮ ਮਰੈ, ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ਼ ਲੰਮੈ। ਸਜ਼ਾਵਾਂ ਦੇ ਵੱਡੇ ਦੇਸ਼ ਵਿੱਚ ਪੈ ਜਾਂਦਾ ਉਹ ਵਿਅਕਤੀ। ਪਤਾ ਨਹੀਂ ਕਿਹੜੇ ਕਿਹੜੇ, ਸਤਿਗੁਰਾਂ ਆਖਿਆ ਬੜੇ ਮਾੜੇ ਜਨਮ ਧਾਰਨ ਕੀਤੇ ਨੇ ਤੁਸੀਂ। ਕਈ ਜਨਮ ਪੈ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ।
ਚਿਰੰਕਾਲ ਇਹ ਦੇਹ ਸੁੰਦਰੀਆ। ਇਹ ਲੰਬੇ ਸ਼ਬਦ ਵਿੱਚ ਇਹਨੂੰ ਕੇਂਦਰੀ ਭਾਵ ਬਣਾਉਂਦੇ ਨੇ ਸਤਿਗੁਰਾਂ ਕਿ ਇਹ ਤੇਰਾ ਜੀਵਨ ਜਿਹੜਾ ਰੱਬ ਨਾਲ ਮਿਲਾਪ ਕਰਨ ਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ, ਗੁਰ ਇਤਿਹਾਸ ਦੀ ਬਾਣੀ ਨੇ ਇਹ ਨਹੀਂ ਆਖਿਆ ਵੀ ਤੁਸੀਂ ਇਹਨੂੰ ਪੜ੍ਹਨਾ ਤੇ ਗਾਣਾ ਹੈ। ਇਹਦੇ ਰਾਹੀਂ ਤੁਸੀਂ ਆਪਣੇ ਪਰਮੇਸ਼ਰ ਨਾਲ ਜੁੜ ਜਾਣਾ ਹੈ। ਜਿਹਦੇ ਗੁਣ ਗਾ ਰਹੇ ਹੋ, ਜਿਹਦੀ ਬਾਣੀ ਪੜ੍ਹੀ ਜਾ ਰਹੀ ਹੈ, ਜਿਹਦਾ ਚਿੰਤਨ ਕੀਤਾ ਜਾ ਰਿਹਾ ਹੈ, ਉਹਨੂੰ ਗਾਉਂਦਿਆਂ ਗਾਉਂਦਿਆਂ, ਉਹਨੂੰ ਪੜ੍ਹਦਿਆਂ ਪੜ੍ਹਦਿਆਂ, ਉਹਦਾ ਚਿੰਤਨ ਕਰਦਿਆਂ ਕਰਦਿਆਂ ਅਸੀਂ ਉਹਦੇ ਸਰੂਪ ਨੂੰ ਪ੍ਰਾਪਤ ਕਰਨਾ ਹੈ, ਉਹਦਾ ਰੂਪ ਬਣਨਾ ਹੈ। ਉਹਨੂੰ ਆਪਣੇ ਅੰਦਰੋਂ ਇਸ ਤਰ੍ਹਾਂ ਪ੍ਰਗਟ ਕਰ ਜਾਣਾ, ਸਮਾ ਜਾਣਾ ਉਹਦੇ ਵਿੱਚ, ਘੁਲ ਮਿਲ ਜਾਣਾ। ਇਸ ਤਰ੍ਹਾਂ ਲੱਗੇ ਵੀ ਇੰਨੀ ਅਭੇਦਤਾ ਹੋ ਗਈ, ਲੋਕ ਤੁਹਾਨੂੰ ਕਹਿਣਾ ਸ਼ੁਰੂ ਕਰ ਦੇਣ ਵੀ ਇਹ ਤੇ ਰੱਬ ਦਾ ਰੂਪ ਹੈ ਜੀ, ਇਹ ਹੈ ਪਰਮੇਸ਼ਰ ਦਾ ਰੂਪ, ਕਈਆਂ ਵਿਅਕਤੀਆਂ ਨੂੰ ਕਿਹਾ ਜਾਂਦਾ ਹੈ। ਪਰ ਧਰਮ ਦੇ ਖਿੱਤੇ ਵਿੱਚ, ਧਰਮੀ ਦੁਨੀਆ ਵਿੱਚ ਜਦੋਂ ਤੁਸੀਂ ਪ੍ਰਵੇਸ਼ ਕਰੋਗੇ, ਅਸੀਂ ਆਏ ਇੱਥੇ ਉਲਾਂਭੇ ਦੇਣ, ਸਾਡੀ ਪੂਰੀ ਜ਼ਿੰਦਗੀ ਦੂਜਿਆਂ ਵੱਲ ਉਂਗਲ ਕਰਕੇ ਉਹਨਾਂ ਦੇ ਨੁਕਸ ਕੱਢਣ ਤੇ ਲੱਗ ਜਾਂਦੀ ਹੈ। ਸਤਿਗੁਰਾਂ ਇਸ ਗੱਲ ਨੂੰ ਕਬੂਲ ਨਹੀਂ ਕੀਤਾ। ਗੁਰੂ ਸਾਹਿਬ ਆਖਿਆ ਜੀ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਇਹ ਤਾਂ ਕਿਹਾ ਸਾਨੂੰ ਕਿ ਦੂਜਿਆਂ ਨੂੰ ਨਹੀਂ, ਬੰਦੇ ਖੋਜ ਦਿਲ ਹਰ ਰੋਜ਼। ਅਸੀਂ ਆਖਿਆ ਬੜੇ ਪਰੇਸ਼ਾਨ, ਬੜੇ ਦੁਖੀ, ਕੋਈ ਬੱਚਿਆਂ ਤੋਂ ਦੁਖੀ ਹੈ, ਕੋਈ ਆਰਥਿਕ ਕਮਜ਼ੋਰੀ ਤੋਂ ਦੁਖੀ ਹੈ। ਸਤਿਗੁਰ ਆਖਿਆ ਦੁੱਖ ਅੰਦਰੋਂ ਹੀ ਪੈਦਾ ਹੋਇਆ ਹੈ, ਆਪਣੇ ਆਪ ਨੂੰ ਖੋਜ। ਇਹਨੇ ਆਖਿਆ ਵੀ ਮੈਂ ਆਪਣੇ ਆਪ ਦੀ ਪੜਤਾਲ ਕਰਾਂ, ਮੈਂ ਖੋਜਾਂ ਆਪਣੇ ਆਪ ਨੂੰ ਤੇ ਮੈਨੂੰ ਕੀ ਮਿਲਣਾ ਹੈ? ਵੀ ਦੂਜਿਆਂ ਵੱਲ ਉਂਗਲ ਕਰਕੇ ਤੇ ਬੜਾ ਖੁਸ਼ੀ ਪ੍ਰਾਪਤ ਹੁੰਦੀ ਵੀ ਫਲਾਣਾ ਇੰਜ ਕਰਦਾ ਜੀ, ਦੂਜੇ ਨੇ ਇੰਜ ਕਰ ਦਿੱਤਾ, ਇੱਥੇ ਇਹ ਨਹੀਂ ਹੋਇਆ। ਮੈਨੂੰ ਕਿਸੇ ਪ੍ਰੇਮੀ ਨੇ ਕੱਲ੍ਹ ਕਿਹਾ ਜੀ ਆਪਾਂ ਇਹ ਪ੍ਰੋਗਰਾਮ ਨਾ ਫਰਵਰੀ 'ਚ ਕਰਨਾ ਸੀ, ਠੰਡ ਘੱਟ ਜਾਂਦੀ, ਚੰਗੀ ਤਰ੍ਹਾਂ ਮਨਾਉਂਦੇ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ। ਮੈਂ ਕਿਹਾ ਜੀ ਘੋੜੀਆਂ ਵਿਆਹ ਤੋਂ 10-15 ਦਿਨ, 20 ਦਿਨ, ਮਹੀਨਾ ਬਾਅਦ ਗਾਈਏ ਚੰਗੀਆਂ ਲੱਗਣਗੀਆਂ? ਵੀ ਵਿਆਹ 'ਤੇ ਰੱਖਿਆ ਹੋਵੇ 27 ਤਰੀਕ ਦਾ, ਘੋੜੀਆਂ ਗਾਈਏ 27 ਜਨਵਰੀ ਨੂੰ ਜਾਂ ਰੱਖ ਕੇ ਤੇ ਫਰਵਰੀ ਵਿੱਚ, ਕਹਿਣ ਲੱਗੇ ਇਹ ਤੇ ਨਹੀਂ ਹੁੰਦਾ ਵੀ ਘੋੜੀਆਂ ਤੇ ਵਿਆਹ 'ਤੇ ਗਾਈਆਂ ਜਾਂਦੀਆਂ ਨੇ। ਦਿਨ ਚੰਗਾ ਮਨਾਇਆ ਉਹੀ ਲੱਗਦਾ ਜਿਹੜਾ ਨਿਸ਼ਚਿਤ ਕੀਤਾ ਹੋਵੇ। ਹਾਲਾਂਕਿ ਜੰਨਤ ਨਾਰਾਜ਼ ਹੈ, ਕਈਆਂ ਨੇ 26 ਨੂੰ ਮਨਾਇਆ ਵੀ ਸਾਡੇ ਬਾਬੇ ਦਾ ਜਨਮ ਦਿਨ ਜਾਣ ਕੇ ਬਦਲਿਆ ਸਰਕਾਰ ਨੇ। ਬੜਾ ਚਿਰ ਮੈਂ ਆਪ ਵੇਂਹਦਾ ਰਿਹਾ ਵੀ 26 ਜਨਵਰੀ ਨੂੰ ਹੀ ਆਉਂਦਾ ਸੀ ਇਹ ਦਿਹਾੜਾ। ਗੁਰਪੁਰਬ ਸੇਮ ਦਿਨ ਤੇ ਮਨਾਏ ਜਾਣ, ਉਹੀ ਸੁਹਾਵਣੇ ਲੱਗਦੇ, ਪਰ ਅਸੀਂ ਤੇ ਫੈਸਲਾ ਨਹੀਂ ਕਰ ਸਕੇ ਅਜੇ ਤੱਕ। ਕਈ ਵਾਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਦੋ ਵਾਰੀ ਆ ਜਾਂਦਾ ਸਾਲ 'ਚ, ਹੁਣ ਦੋ ਵਾਰੀ ਤੇ ਜਨਮ ਨਹੀਂ ਹੁੰਦਾ ਕਿਸੇ ਦਾ, ਕਿਸੇ ਸਾਲ ਹੁੰਦਾ ਹੀ ਨਹੀਂ। ਸਾਡਾ ਪ੍ਰਬੰਧਕੀ ਤਾਣਾ ਬਾਣਾ ਢਾਂਚਾ ਇੰਨਾ ਉਲਝਿਆ ਵੀ ਇਹਦੇ 'ਚ ਸੁਧਾਰ ਕਰਨਾ ਬੜਾ ਔਖਾ ਹੈ। ਇੱਕ ਗਰੁੱਪ ਹੋਰ ਕੁਝ ਕਹਿੰਦਾ, ਦੂਜਾ ਹੋਰ ਕਹਿ ਦਿੰਦਾ ਹੈ।
ਆਪਣਾ ਸਾਡਾ ਜਨਮ ਦਿਨ ਇੱਕੋ ਤਰੀਕ ਤੇ ਆਉਂਦਾ ਹੈ ਤੇ ਸਾਲ ਪਹਿਲਾਂ ਹੀ ਅਸੀਂ ਉਹਨੂੰ ਚੈੱਕ ਕਰ ਲੈਂਦੇ ਹਾਂ ਵੀ ਇਸੇ ਦਿਨ ਹੀ ਆਉਣਾ ਹੈ। ਉਹਦੀਆਂ ਤਿਆਰੀਆਂ ਮਹੀਨਾ ਪਹਿਲਾਂ ਆਪੇ ਕਰ ਲੈਂਦੇ ਹਾਂ ਵੀ ਆਪਾਂ ਇੰਝ ਮਨਾਵਾਂਗੇ। ਕੋਈ ਮਨਾਉਂਦਾ, ਕੋਈ ਨਹੀਂ ਮਨਾਉਂਦਾ। ਕਈ ਆਪਣੇ ਜਨਮ ਦਿਨ 'ਤੇ ਵੀ ਗੁਰਮਤਿ ਸਮਾਗਮ ਕਰਾਉਂਦੇ ਨੇ ਤੇ ਚਾਹੀਦਾ ਕਿ ਧਰਮ ਦਾ ਕਰਮ ਉਸ ਦਿਨ ਕੀਤਾ ਜਾਏ ਵੱਧ ਤੋਂ ਵੱਧ। ਇੱਕ ਪ੍ਰੇਮੀ ਹੈ, ਉਹ ਆਏ ਸਾਲ ਆਪਣੇ ਜਨਮ ਦਿਨ 'ਤੇ ਨਲਕੇ ਲਵਾਉਂਦਾ ਹੁੰਦਾ ਸੀ। ਹੁਣ ਮੋਟਰਾਂ ਦਾ ਸਮਾਂ ਆ ਗਿਆ, 20 ਸਾਲ ਪਹਿਲਾਂ ਦੀ ਗੱਲ ਹੈ, ਮੈਂ ਛੋਟਾ ਜਿਹਾ ਸਾਂ। ਜਿਹੜੇ ਪਿੰਡ ਜਿਨ੍ਹਾਂ ਘਰਾਂ 'ਚ ਪਾਣੀ ਨਹੀਂ ਸੀ, ਉਹ ਨਲਕੇ ਲਵਾ ਕੇ ਦਿੰਦਾ ਸੀ, ਬੋਰ ਕਰਾ ਕੇ। 5 ਨਲਕੇ ਹਰ ਜਨਮ ਦਿਨ 'ਤੇ ਲਵਾਉਂਦਾ ਸੀ ਹਰ ਸਾਲ। ਤੇ ਇਹੋ ਜਿਹੇ ਕੀਤੇ ਕਰਮ ਤੇ ਉਹਨਾਂ ਲੋਕਾਂ ਵੱਲੋਂ ਦਿੱਤੀਆਂ ਗਈਆਂ ਅਸੀਸਾਂ ਸਾਡੀ ਜ਼ਿੰਦਗੀ ਨੂੰ ਤਾਰ ਜਾਂਦੀਆਂ ਨੇ। ਇਹ ਨਹੀਂ ਵੀ ਅਸੀਂ ਕੁਝ ਦਿੱਤਾ ਹੈ ਕਿਸੇ ਮਹਾਨ ਸਤਿਪੁਰਸ਼ ਦੇ ਪ੍ਰੋਗਰਾਮ 'ਤੇ, ਉਹਦਾ ਤੁਹਾਨੂੰ ਬੜਾ ਵੱਡਾ ਲਾਭ ਹੋਣਾ ਹੈ। ਉਹ ਤੁਹਾਨੂੰ ਆਪਣੀਆਂ ਮਿਹਰਾਂ ਦੇ ਨਾਲ ਨਵਾਜ ਦਿੰਦੇ ਹਨ। ਸਤਿਗੁਰਾਂ ਆਖਿਆ, ਪੋਥੀਆਂ ਪੜ੍ਹ ਕੇ ਜਿਨ੍ਹਾਂ ਨੇ ਜੇ ਜੇ ਜੀ ਜਾਤਨ ਤੇ ਡਰੇ, ਪਰਮ ਪੁਰਖ ਤਜ ਤਿਨ ਮਗ ਪਰੇ, ਰਿਖੀਆਂ ਦੇ ਪਿੱਛੇ ਲੱਗ ਗਏ, ਉਹਨਾਂ ਨੂੰ ਸਜ਼ਾ ਮਿਲੀ। ਤੇ ਤੇ ਨਰਕ ਕੁੰਡ ਮੋਹ ਪਰਹੀ, ਬਾਰ ਬਾਰ ਜਗ ਮੈਂ ਬਪ ਧਰਹੀ। ਜਿਹੜੇ ਸਿਰਫ ਇਹਨਾਂ ਦੇ ਪਿੱਛੇ ਲੱਗ ਜਾਣਗੇ ਵੀ ਇਹ ਕਰਮ ਕਾਂਡ ਕਰਨੇ ਨੇ। ਹਿੰਦੂ ਮਤ ਦੇ ਵੇਦਾਂ, ਕਤੇਬਾਂ ਤੇ ਸਿਮਰਤੀਆਂ ਸ਼ਾਸਤਰਾਂ ਦੀ ਗੱਲ ਕੀਤੀ, ਉਹਨਾਂ 'ਚ ਇਸ ਤਰ੍ਹਾਂ ਹੀ ਹੈ ਜੀ, ਇਹ ਕਰਮ ਕਾਂਡ ਕਰੂ ਆਹ ਮਿਲੇਗਾ, ਇਹ ਕਰਮ ਕਾਂਡ ਪੰਡਤ ਇੰਝ ਹੀ ਤੁਹਾਨੂੰ ਸਮਝਾਏਗਾ ਵੀ ਇੰਨਾ ਪੁੰਨ ਦਾਨ। ਅੱਜ ਵੀ ਟੀਵੀ 'ਤੇ ਜਦੋਂ ਬਹੋਗੇ ਤੁਸੀਂ ਤੋ ਜਨਮ ਕੁੰਡਲੀਆਂ ਦੱਸਣ ਵਾਲੇ ਬੈਠੇ ਹੋਣਗੇ ਵੀ ਅੱਜ ਆਹ ਰੰਗ ਪਹਿਨ ਲਓ ਜੀ, ਤੁਹਾਡੇ ਨਾਲ ਇਸ ਤਰ੍ਹਾਂ ਹੋਵੇਗਾ, ਉਹ ਕੋਈ ਕੁਝ ਵੀ ਨਹੀਂ ਵਾਪਰਦਾ। ਤੁਹਾਡੇ ਨਾਲ ਉਹ ਵਾਪਰਨਾ ਜਿਹੜਾ ਤੁਹਾਡੇ ਮਸਤਕ ਦੇ ਵਿੱਚ ਲਿਖਿਆ ਹੋਇਆ, ਉਹਨੂੰ ਕੋਈ ਨਹੀਂ ਟਾਲ ਸਕਦਾ। ਹਾਂ, ਰੱਬ ਆਪ ਆ ਜਾਏ, ਪਰਮੇਸ਼ਰ ਆਪ ਆ ਜਾਏ, ਤੁਸੀਂ ਰੱਬ ਦੀ ਇੰਨੀ ਆਰਾਧਨਾ ਕਰ ਲਓ ਤੇ ਉਹ ਤੁਹਾਡੇ ਲੇਖ ਵੀ ਬਦਲ ਸਕਦਾ ਹੈ। ਉਹਦੇ ਕੋਲ ਸਮਰੱਥਾ ਹੈ। ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਿੱਧਾ ਰੱਬ ਨਾਲ ਜੋੜਦੀ, ਕਿਸੇ ਦੀ ਪੂਜਾ ਵਾਸਤੇ ਨਹੀਂ ਕਿਹਾ ਗਿਆ। ਇੱਕ ਓੰਕਾਰ ਤੋਂ ਲੈ ਕੇ 18, 10, 20 ਤੱਕ ਨਾ ਤੇ ਸਤਿਗੁਰਾਂ ਦੀ ਇਹਦੇ 'ਚ ਆਪਣੀ ਸਿਫਤ ਹੈ ਤੇ ਨਾ ਹੀ ਇਹ ਗੱਲ ਆਖਿਆ ਵੀ ਸਾਡੀ ਪੂਜਾ ਕਰੋ। ਇਹਨੇ ਸਿੱਧਾ ਆਖਣਾ ਵੀ ਰੱਬ ਨੂੰ ਮਿਲਣਾ, ਤਰੀਕਾ ਇਹ ਹੈ। ਅੱਗੇ ਸਤਿਗੁਰ ਕਹਿੰਦੇ ਨੇ, ਤਬ ਹਰ ਬਹੁਰ ਦੱਤ ਉਪਜਾਇਓ, ਤਿਨ ਭੀ ਆਪਣਾ ਪੰਥ ਚਲਾਇਓ। ਫਿਰ ਦੱਤ ਨੂੰ ਵਾਹਿਗੁਰੂ ਨੇ ਭੇਜਿਆ ਜੀ, ਉਹਨੇ ਆਪਣਾ ਪੰਥ ਚਲਾ ਦਿੱਤਾ। ਕਰ ਮੂਨਕ ਸਿਰ ਜਟਾ ਸਵਾਰੀ, ਪ੍ਰਭ ਕੀ ਕਿਰਿਆ ਕਛੂ ਨਾ ਵਿਚਾਰੀ। ਉਹਨੇ ਕੀ ਕੀਤਾ? ਹੱਥਾਂ ਦੇ ਨਹੁੰ ਵਧਾ ਲਏ, ਸਿਰ ਉੱਤੇ ਜਟਾਵਾਂ ਸਵਾਰ ਲਈਆਂ। ਸੁਆਮੀ ਜੀ ਦੀ, ਪਰਮੇਸ਼ਰ ਦੀ ਆਰਾਧਨਾ ਉਹਨੇ ਵੀ ਨਾ ਕੀਤੀ। ਇਹ ਗੱਲ ਦੁਸ਼ਟ ਦਮਨ ਦੇ ਰੂਪ ਵਿੱਚ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਹਿਲੇ ਜਨਮ ਦੀ ਗੱਲ ਕਰ ਰਹੇ ਨੇ।
ਕਿ ਮੈਨੂੰ ਪਰਮੇਸ਼ਰ ਜੀ ਕਹਿ ਰਹੇ ਨੇ, ਅਕਾਲ ਪੁਰਖ ਨੇ ਮੈਨੂੰ ਇਹ ਦੱਸਣਾ ਕੀਤਾ ਹੈ। ਪੁਨ ਹਰ ਗੋਰਖ ਕੋਈ ਉਪਰਾਧਾ, ਸਿੱਖ ਕਰੇ ਤਿਨਹੂ ਬੜ ਰਾਧਾ। ਫਿਰ ਵਾਹਿਗੁਰੂ ਨੇ ਗੋਰਖਨਾਥ ਨੂੰ ਪੈਦਾ ਕੀਤਾ, ਉਹਨੇ ਵੱਡੇ ਵੱਡੇ ਆਪਣੇ ਰਾਜੇ ਸਿੱਖ ਬਣਾ ਲਏ, ਉਹਨਾਂ ਤੋਂ ਆਪਣੀ ਪੂਜਾ ਕਰਾਈ। ਸ਼ਰਵਣ ਫਾਰ ਮੁੰਦਰਾ ਦੁਐ ਡਾਰੀ, ਹਰ ਕੀ ਤੀਤ ਰੀਤ ਨਾ ਵਿਚਾਰੀ। ਆਪਣੇ ਕੰਨ ਪਾੜ ਲਏ, ਕੰਨਾਂ ਵਿੱਚ ਮੁੰਦਰਾਂ ਪਾ ਲਈਆਂ, ਇਹਨੇ ਆਪਣਾ ਪੰਥ ਚਲਾ ਲਿਆ, ਆਪਣੇ ਵਕਤ ਤੇ ਲੋਕਾਂ ਨੂੰ ਤੋਰਨਾ ਆਰੰਭ ਕੀਤਾ। ਅੱਗੇ ਕਿਹੜੇ ਕਿਹੜੇ ਪੰਥ ਚੱਲੇ, ਅਸੀਂ ਸੰਸਾਰ ਤੇ ਕਿਵੇਂ ਆਏ, ਉਹਦੀ ਅੱਗੇ ਸਤਿਗੁਰੂ ਆਰੰਭਤਾ ਕਰਦੇ ਨੇ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਜੀ ਨਾ ਹੀ ਪ੍ਰਵਾਨ ਕਰਨਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ ਆਨੰਦ।